ਅ, ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਪ੍ਰੇਰਨਾ ਸਰੋਤ ਔਰ ਹਮੇਸ਼ਾ ਇਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਚੱਲਦੇ ਹਾਂ, ਡਾਕਟਰ ਗੁਰਇਕਬਾਲ ਸਿੰਘ ਕਾਹਲੋਂ, ਪੂਰੀ ਸ਼ਕਤੀਮਾਨ ਦੀ ਟੀਮ ਤੇ ਜਿੰਨੇ ਵੀ ਤੁਸੀਂ ਸਾਥੀ ਜਿੱਥੋਂ ਜਿੱਥੋਂ ਵੀ ਬਟਾਲੇ ਦੇ ਪਾਰਸ ਹੋਟਲ ਵਿੱਚ ਅੱਜ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਥੇ ਪਹੁੰਚੇ ਜੇ, ਪਹਿਲਾਂ ਤੇ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ, ਸਾਰਿਆਂ ਨੂੰ ਬਹੁਤ ਸਾਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿੱਦਾਂ ਕਾਹਲੋਂ ਸਾਹਿਬ, ਸਾਨੂੰ ਕੋਈ ਗਾਂਹ ਉਹਨਾਂ ਤੋਂ ਅੱਗੇ ਦੱਸਣ ਦੀ ਲੋੜ ਤਾਂ ਨਹੀਂ ਪੈਂਦੀ, ਕਿਉਂਕਿ ਜਿਹੜੇ ਸ਼ਬਦ ਉਹਨਾਂ ਨੇ ਬੋਲਤੇ ਉਹਨਾਂ ਤੇ ਕੀ ਅੱਗੋਂ ਬੋਲਣਾ ਹੁੰਦਾ। ਪਰ ਮੈਂ ਆਪਣੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਮੇਰੇ ਨਾਲ ਮੇਰਾ ਖਜ਼ਾਨਚੀ ਵੀ ਸਰਦਾਰ ਕੁਲਵਿੰਦਰ ਸਿੰਘ ਵੀ ਇੱਥੇ ਹਾਜ਼ਰ ਆ, ਗੰਨੇ ਦਾ ਵੀ ਮਾਹਿਰ ਆ। ਜਿਹੜੀ ਹੁਣੇ ਕਾਹਲੋਂ ਸਾਹਿਬ ਨੇ ਗੱਲ ਕੀਤੀ, ਬਸ ਮੈਂ ਦੋ ਤਿੰਨ ਬੇਨਤੀਆਂ ਨੂੰ ਉਹਨਾਂ ਤੇ ਹੀ ਥੋੜ੍ਹਾ ਜਿਹਾ ਵਾਧਾ ਕਰਕੇ ਤੇ ਤੁਹਾਡੇ ਕੋਲੋਂ ਮਾਫੀ ਚਾਹਾਂਗਾ ਵੀ ਜਿਹੜਾ ਮਿਸ਼ਨ ਹੈ ਇਹ ਦੋ ਹਜ਼ਾਰ ਚੌਦਾਂ ਜਦੋਂ ਸਾਡਾ ਗਰੁੱਪ ਖੜ੍ਹਾ ਹੋਇਆ ਤਾਂ ਮਿਸ਼ਨ ਸੀਗਾ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਇਹ ਉਦੋਂ ਸੁਣਨ ਵਾਲੇ ਵੀ ਥੋੜ੍ਹਾ ਜਿਹਾ ਮਜ਼ਾਕ ਕਰਦੇ ਸੀ। ਆਖਿਰਕਾਰ ਅੱਜ ਦਸਾਂ ਸਾਲਾਂ ਬਾਅਦ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਵਾ ਵੀ ਇਹਦਾ ਮਤਲਬ ਕੀ ਆ ਤੇ ਇਹਦੇ ਵਿੱਚੋਂ ਨਿਕਲਿਆ ਕਿਵੇਂ ਜਾਏਗਾ। ਹੁਣ ਜਿਹੜੀ ਪਹਿਲੀ ਅੱਗ ਮੁਕਤੀ ਆ, ਉਹ ਤੁਹਾਨੂੰ ਪਤਾ ਆ ਵੀ ਜ਼ਿਮੀਂਦਾਰ ਭਾਵੇਂ ਗੁੱਸੇ 'ਚ, ਮਜਬੂਰੀ 'ਚ, ਨਿਰਾਸ਼ਾ 'ਚ ਜਾਂ ਅ, ਆਪਣਾ ਚੌਧਰਪੁਣੇ 'ਚ ਜਾਂ ਕਿਸੇ ਵੀ ਰੂਪ 'ਚ ਉਹ ਆਪਣੀ ਜ਼ਮੀਨ ਨੂੰ ਅੱਗ ਲਾਉਂਦਾ, ਨੁਕਸਾਨ ਉਹ ਜ਼ਮੀਨ ਦਾ ਹੀ ਕਰ ਰਿਹਾ। ਉਹ ਮੇਰੇ ਸਾਰੇ ਸਾਥੀ ਇਸ ਗੱਲ ਨਾਲ ਸਹਿਮਤ ਹੋਣਗੇ। ਦੂਜੇ ਨੰਬਰ ਤੇ ਇਹਦੀ ਕੱਦੂ ਮੁਕਤ। ਸਾਨੂੰ ਜਦੋਂ ਝੋਨੇ ਦੇ ਵਿੱਚ ਵਾੜਿਆ ਗਿਆ ਤੇ ਐਂ ਲੱਗਦਾ ਸੀ ਝੋਨਾ ਤੇ ਨਾ ਸਾਡੀ ਫਸਲ ਆ, ਨਾ ਹੀ ਖਾਂਦੇ ਆ, ਪਰ ਝੋਨੇ ਨੇ ਜਿੰਨਾ ਨੁਕਸਾਨ ਪੰਜਾਬ ਦਾ ਕਰਤਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਆ। ਮੈਂ ਸਾਡਾ ਪੱਕਾ ਮੰਨਣਾ ਹੈ ਵੀ ਪੰਜਾਬ ਦਾ ਨਾ ਕਿਸੇ ਵੰਡ ਨੇ, ਨਾ ਕਿਸੇ ਲੜਾਈ ਨੇ ਓਨਾ ਨੁਕਸਾਨ ਕੀਤਾ, ਸੱਭਿਆਚਾਰਕ ਤੌਰ ਤੇ, ਆਪਣਾ ਆਰਥਿਕ ਤੌਰ ਤੇ, ਪਰਿਵਾਰਕ ਤੌਰ ਤੇ ਤੇ ਖੇਤੀਬਾੜੀ ਦੇ ਤੌਰ ਤੇ। ਪੰਤਾਲੀ ਫਸਲਾਂ ਦੀ ਵਿਭਿੰਨਤਾ ਜਿਹੜੀ ਸਾਡੀ ਖਾ ਗਿਆ। ਉਹ ਤੋਂ ਜਿਵੇਂ ਜਿਵੇਂ ਝੋਨਾ ਵੱਧਦਾ ਗਿਆ ਤਿਵੇਂ ਤੁਸੀਂ ਵੇਖੋ ਮਾੜਾ ਜਿਹਾ, ਜਿੱਦਾਂ ਤੁਹਾਨੂੰ ਹੁਣੇ ਕਾਹਲੋਂ ਸਾਹਿਬ ਨੇ ਹਿਸਟਰੀ ਨਾਲ ਜੋੜਿਆ ਨਾ, ਪੋਰਸ ਦੀ ਗੱਲ ਕਿੱਡੀ ਵਧੀਆ ਸੁਣਾਈ ਆ। ਤੁਸੀਂ ਖੁਦ ਮੇਰੇ ਕਹਿਣ ਤੇ ਯਕੀਨ ਨਾ ਕਰਿਓ, ਤੁਸੀਂ ਦੇਖਿਓ ਵੀ ਜਦੋਂ ਤੋਂ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਝੋਨੇ ਦਾ ਚੱਲਣ ਵਧਿਆ ਉੱਨੀ ਸੌ ਅਠੱਤਰ ਉਣਾਸੀ ਤੋਂ ਬਾਅਦ, ਤਿਵੇਂ ਤੁਸੀਂ ਦੇਖੋਗੇ ਬੇਰੁਜ਼ਗਾਰੀ, ਨਸ਼ਾ ਤੇ ਪਰਿਵਾਰਾਂ ਦੇ ਟੁੱਟਣ ਦੀ ਦਰ ਕਿੰਨੀ ਵਧੀ ਆ। ਤੁਸੀਂ ਆਪ ਸਾਰੇ ਸਿਆਣੇ ਜੇ, ਉਹ ਵੇਖ ਲਿਓ। ਕਈ ਵਾਰੀ ਨਾ ਕਿਤੇ ਕਿਸੇ ਜਗ੍ਹਾ ਤੇ ਖਲੋ ਕੇ ਵਿਸ਼ਲੇਸ਼ਣ ਕਰ ਲੈਣਾ ਚਾਹੀਦਾ ਵੀ ਅਸੀਂ ਪਿੱਛੇ ਕੀ ਕਰਕੇ ਆਏ ਆ, ਕੀ ਹਾਸਲ ਕੀਤਾ ਤੇ ਕੀ ਗਵਾਇਆ। ਵੈਸੇ ਇਦਾਂ ਦੇ ਵਿਸ਼ਲੇਸ਼ਣ ਜ਼ਿਆਦਾਤਰ ਫੌਜ ਕਰਦੀ ਹੁੰਦੀ ਆ ਕਾਹਲੋਂ ਸਾਹਿਬ, ਪਰ ਜਿੱਦਾਂ ਹੁਣ ਤੁਹਾਨੂੰ ਕਾਹਲੋਂ ਸਾਹਿਬ ਨੇ ਕਿੱਡੀ ਵਧੀਆ ਗੱਲ ਕਹੀ ਆ ਵੀ ਆਏ ਜੇ ਤੇ ਸਿੱਖਣ ਦੇ ਮਨ ਨਾਲ ਆਇਓ। ਹੁਣ ਕੱਦੂ ਮੁਕਤ ਝੋਨਾ ਬੀਜਿਆ ਜਾ ਸਕਦਾ, ਅਸੀਂ ਪਿਛਲੇ ਦਸ ਸਾਲ ਤੋਂ ਸਾਬਤ ਕੀਤਾ ਹੈ। ਹੁਣ ਤੀਸਰੇ ਨੰਬਰ ਤੇ ਆ ਗਏ ਸੀ ਝੋਨਾ ਮੁਕਤ। ਫਿਰ ਬੰਦੇ ਆਂਦੇ ਸੀ ਵੀ ਲੈ, ਝੋਨੇ ਤੋਂ ਬਗੈਰ ਪੱਕੀ ਫਸਲ ਇੰਨੀ ਆਮਦਨ ਆਊਗੀ ਕਿੱਥੋਂ? ਝੋਨਾ ਮੁਕਤੀ ਤੋਂ ਭਾਵ ਹੀ ਵੀ ਜਾਂ ਤੇ ਆਪਾਂ ਬਾਸਮਤੀ ਵਾਲੇ ਪਾਸੇ ਆਈਏ। ਇਸ ਵੇਲੇ ਪੰਜਾਬ ਪਝੱਤਰ ਲੱਖ ਕਿੱਲਾ ਝੋਨਾ ਲਾ ਕੇ ਬੈਠਾ ਹੈ ਤੇ ਬੜੀ ਮੁਸ਼ਕਲ ਜਿਹੜੀ ਗੁੰਜਾਇਸ਼ ਆ ਉਹ ਤੀਹ ਲੱਖ ਦੀ ਆ, ਤੇ ਤੀਹ ਲੱਖ ਦੇ ਵਿੱਚੋਂ ਵੀ ਘੱਟੋ ਘੱਟ ਅਠਾਰਾਂ ਲੱਖ ਜਿਹੜਾ ਕਿੱਲਾ ਵਾ ਉਹ ਬਾਸਮਤੀ ਹੋਣੀ ਚਾਹੀਦੀ ਹੈ। ਪਰ ਅਗਰ ਤੁਸੀਂ ਫਿਰ ਵੀ ਝੋਨਾ ਮੁਕਤ ਹੋਣਾ ਆ ਤੇ ਉਹਦੇ ਪਿੱਛੇ ਜਿਹੜਾ ਬੈਕਅਪ ਜਾਂ ਆਪਸ਼ਨ ਸੀਗਾ, ਸਭ ਤੋਂ ਬਿਹਤਰ ਆਪਸ਼ਨ ਸੀਗਾ ਗੰਨੇ ਦਾ। ਔਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ ਵੀ ਜਿਹੜਾ ਮਾਝਾ ਵਾ ਤੇ ਅੱਧਾ ਦੁਆਬਾ ਆ, ਇਹਨੇ ਗੰਨੇ ਦੇ ਵਿੱਚੋਂ ਬਹੁਤ ਵਧੀਆ ਤਰੀਕੇ ਨਾਲ ਰੋਟੀ ਵੀ ਖਾਧੀ ਆ, ਜ਼ਮੀਨਾਂ ਵੀ ਇਹਨਾਂ ਦੀਆਂ ਤਕੜੀਆਂ ਰਹੀਆਂ ਆ, ਤੇ ਜਿਹੜੇ ਸਿਆਣਿਆਂ ਨੂੰ ਇਹਦੇ 'ਚ ਇੰਟਰਕ੍ਰੋਪਿੰਗ ਕਰਨ ਦਾ ਪਤਾ ਸੀ ਉਹਨਾਂ ਨੇ ਵੀ ਬੜਾ ਫਾਇਦਾ ਚੁੱਕਿਆ। ਪਰ ਬਦਲਾਵ ਕਹਿੰਦੇ ਆ ਵੀ ਸਮੇਂ ਦੇ ਨਾਲ ਹੋਣਾ ਹੀ ਹੁੰਦਾ, ਤੇ ਜਿਹੜੇ ਸਮੇਂ ਦੇ ਨਾਲ ਬਦਲੇ ਉਹ ਹਮੇਸ਼ਾ ਮੋਹਰੀ ਰਹਿੰਦੇ ਆ। ਸੋ ਜਿਹੜਾ ਇਹ ਗੰਨੇ ਦੀ ਤਕਨੀਕ 'ਚ ਇੱਕ ਬਦਲਾਵ ਬਹੁਤ ਜ਼ਰੂਰੀ ਸੀ, ਇਹ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਕਾਹਲੋਂ ਸਾਹਿਬ ਬਟਾਲਾ ਮਿਲ ਦੇ ਸੀ ਸੀ ਡੀ ਓ ਹੁੰਦਿਆਂ ਹੀ ਇਸ ਪਾਸੇ ਲੱਗ ਗਏ। ਇੱਕ ਪੰਜਾਬ ਦੀ ਇੱਕ ਇਹ ਵੀ ਮਾੜੀ ਗੱਲ ਆ ਕਿ ਜਿੰਨਾ ਇਹਨਾਂ ਨੂੰ ਬਾਹਰਲਿਆਂ ਸੂਬਿਆਂ ਦੇ ਵਿੱਚ ਮਾਣ ਸਤਿਕਾਰ ਦਿੱਤਾ ਜਾਂਦਾ, ਇੱਥੇ ਪੰਜਾਬ ਦੇ ਵਿੱਚ ਆਮ ਤੌਰ ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਵੀ ਗੰਨੇ ਵਾਸਤੇ ਤੇ ਗੰਨਾ ਕਿਸਾਨਾਂ ਲਈ ਇਹਨਾਂ ਦੀ ਕੀ ਕੁਰਬਾਨੀ ਹੈ। ਬਟ ਚਲੋ ਉਹ ਕਹਿੰਦੇ ਹੁੰਦੇ ਆ ਵੀ ਉਹ ਪਰਿਵਾਰ ਦੀ ਇੱਕ ਬੈਕਗਰਾਉਂਡ ਹੁੰਦੀ ਆ, ਖਾਨਦਾਨੀ ਲਫ਼ਜ਼ ਜਿਹਨੂੰ ਅਸੀਂ ਕਹਿੰਦੇ ਆ, ਜਿੰਨਾਂ ਦੇ ਜਿੱਦਾਂ ਦੇ ਇਹਨਾਂ ਦੇ ਬਾਪ ਦਾਦੇ ਸੀ ਉੱਦਾਂ ਹੀ ਇਹ ਤੁਰੀ ਗਏ ਆ। ਪਰ ਆਖਰਕਾਰ ਜਿੱਦਾਂ ਹੁਣ ਅੱਜ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਖਲੋ ਗਏ ਆ, ਮੈਨੂੰ ਲੱਗਦਾ ਵੀ ਜਿਹੜੀ ਗੰਨੇ ਦੀ ਸਿਗਨੀਫੀਕੈਂਸ ਆ, ਮਹੱਤਤਾ ਆ, ਉਹ ਇੰਨੀ ਜ਼ਿਆਦਾ ਵੱਧ ਗਈ ਆ ਵੀ ਪਹਿਲਾਂ ਸਭ ਨੂੰ ਐਂ ਹੀ ਲੱਗਦਾ ਸੀ ਵੀ ਗੰਨੇ ਤੋਂ ਤੱਕ ਕੀ ਆ, ਖੰਡ ਹੀ ਬਣਾਉਣੀ ਆ, ਤੇ ਖੰਡ ਬਣਾਉਣ ਵਾਲਿਆਂ ਨੇ ਸਾਨੂੰ ਰੇਟ ਤੋਂ, ਵੇਟ ਤੋਂ ਤੇ ਪੇਮੈਂਟ ਤੋਂ ਬਹੁਤ ਖੱਜਲ ਖੁਆਰ ਕੀਤਾ, ਇਹ ਵੀ ਇੱਕ ਤੱਥ ਆ। ਪਰ ਗੰਨਾ ਹੁਣ ਜਿਹੜਾ ਨਾ ਉਹ ਸੈਂਟਰ ਪੁਆਇੰਟ ਬਣ ਗਿਆ ਆ, ਸਿਰਫ ਇੱਕ ਭੋਜਨ ਜਾਂ ਮਿੱਠੇ ਦੇ ਤੌਰ ਤੇ ਨਹੀਂ, ਐਨਰਜੀ ਦੇ ਤੌਰ ਤੇ ਇਹ ਬਾਇਓਫਿਊਲ ਬਣ ਗਿਆ। ਹੁਣ ਰੌਲਾ ਇਹੋ ਸੀਗਾ ਵੀ ਉਹਨਾਂ ਨੇ ਬਹੁਤ ਸਾਡੇ ਨਾਲ ਚਲਾਕੀ ਖੇਡੀ ਆ, ਤੇ ਅਸੀਂ ਹੁਣ ਆਪਣਾ ਦਿਮਾਗ ਲਾਈਏ ਤੇ ਗੰਨੇ ਦਾ ਜਿਹੜਾ ਮੈਕੈਨਿਜ਼ਮ ਆ, ਜਿਹੜਾ ਇਹਨਾਂ ਨੇ ਬਹੁਤ ਸਾਲ ਪਹਿਲਾਂ ਇੱਕ ਪਹਿਲਾਂ ਪਿੱਟ ਸਿਸਟਮ ਦਿੱਤਾ ਸੀ। ਪਿੱਟ ਸਿਸਟਮ ਤੇ ਮਿਹਨਤ ਸੀ, ਪਾਈਪਾਂ ਨਾਲ ਪਾਣੀ ਪਾਉਣਾ, ਸਿੱਧੇ ਰੁੱਖ ਗੰਨਾ ਲੱਗਣਾ, ਅਸੀਂ ਉਹਦੇ ਟਰਾਇਲ ਲਾਏ ਸੀ। ਫਿਰ ਬਾਅਦ ਵਿੱਚ ਉਹ ਚੂਹੇ ਦੀ ਵੀ ਸਮੱਸਿਆ ਆਈ, ਪਰ ਇਹਨਾਂ ਨੇ ਦੇਖਿਆ ਵੀ ਆਪਣੇ ਬੰਦੇ ਜਿਹੜੇ ਆ ਉਹ ਕਣਕ ਤੇ ਝੋਨੇ ਦੇ ਮੋਨੋਕ੍ਰੋਪਿੰਗ ਕਰਕੇ, ਕਲਚਰ ਕਰਕੇ ਸਭ ਤੋਂ ਵੱਡੀ ਢਾਹ ਲੱਗੀ ਆ ਤੁਹਾਡੇ ਤੇ ਵਿੱਚੇ ਮੈਂ ਸ਼ਾਮਲ ਆ ਸਾਡੀ ਕ੍ਰੀਏਟੀਵਿਟੀ ਨੂੰ। ਬੰਦੇ ਜਿਹੜੇ ਆ ਕ੍ਰੀਏਟਿਵ ਬੜੇ ਹੁੰਦੇ ਸੀਗੇ, ਜਿਹਨੇ ਹੁਣ ਸਾਲ ਦੇ ਵਿੱਚ ਤੀਹ ਪੈਂਤੀ ਫਸਲਾਂ ਆਪਣੀ ਲੋੜ ਜੋਗੀਆਂ ਬੀਜਣੀਆਂ ਵਾ, ਉਹਦੇ 'ਚ ਕ੍ਰੀਏਟੀਵਿਟੀ ਆਪਣੇ ਆਪ ਹੀ ਆਉਂਦੀ, ਉਹਨੂੰ ਖਾ ਗਈ ਏ ਕਣਕ ਝੋਨਾ।
ਤਾਂ ਉਹ ਗੰਨੇ ਦੇ ਵਿੱਚ ਵੀ ਆਉਣੀ ਲਾਜ਼ਮੀ। ਜਦੋਂ ਹੁਣ ਇਹਨਾਂ ਨੇ ਉਹ ਗੰਨੇ ਦੇ ਉਹ ਕੀਤਾ, ਵੇਖਿਆ ਵੀ ਇਹਨਾਂ ਨੇ ਇੰਨੀ ਮਿਹਨਤ ਨਹੀਂ ਕਰਨੀ, ਮੁੜ ਕੇ ਫਿਰ ਟਰੈਂਚ ਤੇ ਆ ਗਏ। ਹੁਣ ਟਰੈਂਚਰ ਕਾਹਲੋਂ ਸਾਹਿਬ ਦਾ ਬਣਾਇਆ, ਮੈਨੂੰ ਪੱਕਾ ਅੱਜ ਤੱਕ ਯਾਦ ਆ ਵੀ ਹੁਸ਼ਿਆਰਪੁਰ ਵਾਲੀ ਈਸ਼ਰ ਸਿੰਘ, ਹਰਬੰਸ ਸਿੰਘ ਹੋਣੀ, ਉਹਨਾਂ ਨੇ ਬਣਾਇਆ ਤੇ ਉਹ ਕਾਹਲੋਂ ਸਾਹਿਬ ਦੇ ਪੈਰ ਪੂਜਦੇ ਆ। ਮਤਲਬ ਪਤਾ ਨਹੀਂ ਕਿੰਨਾ ਕੁ ਉਹਨਾਂ ਦਾ ਯੂਪੀ ਦੇ ਵਿੱਚ ਟਰੈਂਚਰ ਚਲਾ ਗਿਆ। ਇੱਕ ਬੜੀ ਕ੍ਰਾਂਤੀਕਾਰੀ ਖੋਜ ਸੀ। ਉਹ ਤੋਂ ਵੱਡੀ ਗੱਲ ਇਹ ਸੀ ਵੀ ਗੰਨਾ ਤੇ ਜਿਹੜਾ ਆ ਉਹ ਤੁਹਾਡਾ ਤੇ ਤੀਹ ਪਰਸੈਂਟ ਜ਼ਮੀਨ 'ਚ ਲੱਗਾ ਹੋਇਆ, ਬਾਕੀ ਜ਼ਮੀਨ ਤੁਹਾਡੇ ਕੋਲ ਅਵੇਲੇਬਲ ਸੀਗੀ ਇੰਟਰਕ੍ਰੋਪਿੰਗ ਲਈ, ਔਰ ਇੰਟਰਕ੍ਰੋਪਿੰਗ ਵੀ ਇਹੋ ਜਿਹੀ ਜਿਹੜੀ ਗੰਨੇ ਨੂੰ ਤਾਕਤ ਦੇਵੇ, ਇੱਕ ਦੂਜੀ ਦੀ ਪੂਰਕ ਬਣਨ। ਚਾਹੇ ਤੁਸੀਂ ਕੋਈ ਸਬਜ਼ੀ ਲਾ ਲਓ ਜਾਂ ਕਣਕ ਲਾ ਲਓ ਜਾਂ ਦਾਲਾਂ ਲਾ ਲਓ ਜਾਂ ਸਰ੍ਹੋਂ ਲਾ ਲਓ, ਉਹਨੇ ਗੰਨੇ ਦੀ ਮਦਦ ਹੀ ਕਰਨੀ ਹੁੰਦੀ। ਤੇ ਇੱਕ ਜਿਹੜਾ ਸਭ ਤੋਂ ਮਹੱਤਵਪੂਰਨ ਲਫ਼ਜ਼ ਸੀ ਜਿਹਦੇ ਤੋਂ ਅਸੀਂ ਉੱਕ ਗਏ ਇਹਨਾਂ ਦੋਵਾਂ ਦੇ ਵਿੱਚ, ਉਹ ਸੀਗਾ ਮਲਚਿੰਗ। ਆ ਹੁਣ ਜਦੋਂ ਆ ਸ਼ਕਤੀਮਾਨ ਦੀ ਟੀਮ ਨੇ ਜਦੋਂ ਸਾਰਾ ਸੈਟਅਪ ਦਿੱਤਾ, ਹੁਣੇ ਕਾਹਲੋਂ ਸਾਹਿਬ ਦੱਸਣ ਦੇ, ਜਦੋਂ ਵੀ ਮਲਚਿੰਗ ਲਫ਼ਜ਼ ਆਉਂਦਾ ਨਾ, ਬੜੀ ਖੁਸ਼ੀ, ਮਨ ਖੁਸ਼ ਹੋ ਜਾਂਦਾ, ਕਿਉਂਕਿ ਜ਼ਮੀਨ ਦੀ ਮਲਚਿੰਗ ਅੱਜ ਤੱਕ ਸਿਰਫ ਔਰ ਸਿਰਫ ਕੁਦਰਤ ਨੇ ਕੀਤੀ। ਇਹ ਸ੍ਰਿਸ਼ਟੀ ਜਿੰਨੀ ਆ, ਇਹ ਸਾਰੀ ਮਲਚਿੰਗ ਦੇ ਸਿਧਾਂਤ ਤੇ ਖੜੀ ਆ ਵੀ ਵੱਡੇ ਰੁੱਖ ਦੇ ਥੱਲੇ ਛੋਟਾ ਰੁੱਖ ਪਲਦਾ ਸੀ, ਵੱਡੇ ਰੁੱਖ ਦੇ ਪੱਤੇ ਥੱਲੇ ਡਿੱਗਣੇ, ਉਹਦੀ ਕੰਪੋਸਟ ਬਣਨੀ ਤੇ ਅੱਗੇ ਦੀ ਅੱਗੇ ਜੀਵ ਜੰਤੂ, ਮਾਈਕਰੋ ਜਿਹੜਾ ਜੋ ਵੀ ਜੈਵਿਕ ਮਾਦਾ ਉਹ ਸਾਰਾ ਵਧਣਾ। ਹੁਣ ਆਹ ਜਿਹੜਾ ਗੰਨੇ ਦਾ ਮੈਕੈਨਿਜ਼ਮ ਹੈ, ਇੱਕ ਤੇ ਸਾਨੂੰ ਤਿੰਨ ਚਾਰ ਆਜ਼ਾਦੀਆਂ ਦੇ ਰਿਹਾ। ਇੱਕ ਤਾਂ ਇੰਟਰਕ੍ਰੋਪਿੰਗ ਦੀ ਆਜ਼ਾਦੀ ਦੇ ਰਿਹਾ। ਦੂਸਰੀ ਗੱਲ ਹੈ ਜਿੰਨੀ ਤੁਸੀਂ ਮਿਹਨਤ ਕਰ ਲਓਗੇ, ਮੈਂ ਸੋਚਦਾ ਹਾਂ ਵੀ ਜੇ ਇਸ ਤਕਨੀਕ ਦੇ ਵਿੱਚ ਤੁਸੀਂ ਸੱਤ ਸੌ ਕੁਇੰਟਲ ਗੰਨਾ ਨਾ ਕੱਢਿਆ ਤੇ ਫਿਰ ਕੀ ਕੱਢਿਆ? ਤੇ ਤੁਹਾਡੀਆਂ ਲੋੜਾਂ ਜੋਗੀ ਇੰਟਰਕ੍ਰੋਪਿੰਗ ਤੇ ਹੈ ਹੀ ਆ, ਪਰ ਜਦੋਂ ਤੁਸੀਂ ਇੱਕ ਵਧੀਆ ਤਰੀਕੇ ਨਾਲ, ਬੜੀ ਪ੍ਰਸੀਜਨ ਨਾਲ, ਸਟੀਕਤਾ ਦੇ ਨਾਲ ਇਹਨੂੰ ਕੱਟਣਾ ਸਿੱਖ ਲਿਆ, ਇਸ ਮਸ਼ੀਨਰੀ ਨੂੰ ਵਰਤਣਾ ਸਿੱਖ ਲਿਆ, ਸਭ ਤੋਂ ਵੱਡੀ ਜਿਹੜੀ ਗੱਲ ਹੈ, ਤਾਂ ਫੇਰ ਤਾਂ ਮੈਂ ਕਹਿੰਦਾ ਵੀ ਦਸੇ ਉਂਗਲਾਂ ਘਿਓ 'ਚ ਨੇ। ਕਿਉਂਕਿ ਜੇ ਤੁਸੀਂ ਆਪਣੇ ਗੰਨੇ ਨੂੰ ਤੀਜੇ ਮੋਢੇ ਤੱਕ ਲੈ ਗਏ, ਉਹਨਾਂ ਨੇ ਦੱਸਿਆ, ਤੇ ਮਿੱਲਾਂ ਵਾਲੇ ਵੀ ਖੁਸ਼, ਤੁਸੀਂ ਵੀ ਖੁਸ਼, ਤੁਹਾਡੇ ਖਰਚੇ ਦੇ ਵਿਚਲੀ ਇੰਟਰਕ੍ਰੋਪਿੰਗ ਕੱਢ ਹੀ ਰਹੀ ਆ। ਤੇ ਜਦੋਂ ਮਸ਼ੀਨ ਤੁਸੀਂ ਚਲਾਓਗੇ ਪ੍ਰੋਪਰ ਤਰੀਕੇ ਨਾਲ, ਤੇ ਜਿਹੜੀ ਮਸ਼ੀਨ ਮਲਚਿੰਗ ਕਰ ਰਹੀ ਆ, ਉਹ ਜਿਹੜਾ ਨਿੱਘ ਤੇ ਹਨੇਰਾ ਜ਼ਮੀਨ ਨੂੰ ਦੇ ਰਹੀ ਆ ਤੇ ਉਹਦੀ ਨਮੀ ਨੂੰ ਬਚਾ ਕੇ ਰੱਖ ਰਹੀ ਆ, ਤੇ ਉਹਦੇ ਥੱਲੇ ਜਿਹੜਾ ਮਾਈਕਰੋ ਆਰਗੇਨਿਜ਼ਮ ਡਿਵੈਲਪ ਹੁੰਦਾ ਵਾ ਮਲਚਿੰਗ ਦੇ ਥੱਲੇ, ਉਹ ਤੁਸੀਂ ਕਿਸੇ ਵੀ ਬਾਇਓ ਖਾਦ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ ਉਹਨੂੰ ਕ੍ਰੀਏਟ ਹੀ ਨਹੀਂ ਕਰ ਸਕਦੇ। ਸਭ ਤੋਂ ਵੱਡੀ ਗੱਲ ਇਹ ਆ, ਤੇ ਉਹ ਬਚਿਆ ਰਹਿਣਾ, ਉਹਨੇ ਠੰਡ ਤੋਂ ਤੇ ਪੂਰੇ ਦਾ ਪੂਰਾ ਗੰਨਾ ਬਾਹਰ ਆਉਣਾ। ਸੋ ਇਹ ਮੈਕੈਨਿਜ਼ਮ ਦੀ ਕਰਾਮਾਤ ਹੈ। ਮੈਨੂਅਲ ਆਪਾਂ ਨੂੰ ਦਿਖਣ ਡਿਆ ਵੀ ਬਹੁਤ ਡਿਪੈਂਡੈਂਸੀ ਹੋ ਗਈ, ਆਪਾਂ ਬਹੁਤ ਦੇਖ ਲਿਆ। ਜੇ ਹੁਣ ਕੱਲ੍ਹ ਨੂੰ ਬਿਹਾਰ ਤੋਂ ਲੇਬਰ ਨਾ ਆਊਗੀ ਤੇ ਕੀ ਪੰਜਾਬੀ ਗੰਨਾ ਨਾ ਲਾਉਣਗੇ? ਤਾਂ ਉਹਦੇ ਵਾਸਤੇ ਪਹਿਲਾਂ ਤੋਂ ਹੀ ਯਤਨ ਆਰੰਭ ਹੋ ਗਏ। ਹੁਣ ਸਾਡੇ ਕੋਲ ਆਪਸ਼ਨ ਹੈ। ਜਦੋਂ ਕਰੋਨਾ ਆਇਆ ਸੀ ਉਦੋਂ ਹੀ ਡੀਐਸਆਰ ਪਪੂਲਰ ਹੋਈ ਸੀ। ਅਸੀਂ ਤਾਂ ਉਦੋਂ ਤੋਂ ਸੱਤ ਸਾਲ ਪਹਿਲਾਂ ਤੋਂ ਕਰਦੇ ਆਉਂਦੇ ਤੇ ਤਾਂ ਕਰਦੇ ਆਉਂਦੇ ਹਾਂ ਵੀ ਪਹਿਲਾਂ ਪ੍ਰੋਬਲਮ ਦੀ ਪਛਾਣ ਕਰਨੀ ਬੜੀ ਜ਼ਰੂਰੀ ਆ ਕਿ ਸਾਡੇ ਕੋਲ ਮਾਝੇ ਦੇ ਵਿੱਚ ਬਾਸਮਤੀ 'ਚ ਫੁੱਟ ਰੋਟ ਨਹੀਂ ਜਾ ਰਿਹਾ, ਤੇ ਫੁੱਟ ਰੋਟ ਆਉਣਾ ਹੀ ਆਉਣਾ ਆ ਜਦੋਂ ਤੁਸੀਂ ਉੱਤੋਂ ਸੂਰਜ ਤਪ ਰਿਹਾ ਵਾ ਤੇ ਥੱਲੇ ਤੁਸੀਂ ਪਾਣੀ ਖੜਾ ਕਰਤਾ ਤੇ ਉਹਨੂੰ ਮੁੜ ਕੇ ਪਡਲ ਕਰਤਾ, ਕੱਦੂ ਕਰਤਾ, ਉਹਨੇ ਭੜਾਸ ਦੇਣੀ ਦੇਣੀ ਆ। ਉਹ ਜਿੰਨੀਆਂ ਵੀ ਉੱਲੀਆਂ ਵਾ, ਜਿਹੜੀਆਂ ਛੇ ਸੱਤ ਕਿਸਮ ਦੀਆਂ ਹੁੰਦੀਆਂ ਸੀ, ਤੁਹਾਨੂੰ ਕਾਹਲੋਂ ਸਾਹਿਬ ਆਉਣ ਆਉਣ ਵਾਲੇ ਸਮੇਂ 'ਚ ਦੱਸਣਗੇ, ਇਸ ਵੇਲੇ ਘੱਟੋ ਘੱਟ ਡੇਢ ਦੋ ਸੌ ਕਿਸਮ ਦੀ ਉੱਲੀ ਆ, ਜਿਹਨੇ ਸਾਡੇ ਵਾਸਤੇ ਬਹੁਤ ਵੱਡਾ ਸੰਕਟ ਖੜਾ ਕਰਤਾ। ਤੇ ਜਿਹੜੇ ਬੰਦੇ ਗੰਨੇ ਤੋਂ ਇਲਾਵਾ ਕਿਸੇ ਹੋਰ ਪਾਸੇ ਵੀ ਜਾਣਾ ਚਾਹੁੰਦੇ ਆ ਨਾ, ਉਹ ਬੰਦੇ ਵੀ ਪਰੇਸ਼ਾਨ ਨੇ ਕਣਕ ਝੋਨੇ ਦੇ ਸਰਕਲ ਕਰਕੇ, ਖਾਸ ਕਰਕੇ ਝੋਨੇ ਦੇ ਬਣਾਏ ਹੋਏ ਵਾਤਾਵਰਨ ਕਰਕੇ।
ਅੰਦਰ ਆ ਜਾਓ, ਅੰਦਰ।
ਝੋਨੇ ਨੇ ਸਭ ਤੋਂ ਵੱਡੀ ਢਾਹ ਤੁਹਾਨੂੰ ਸਾਨੂੰ ਜਿਹੜੀ ਮਾਰੀ ਆ ਨਾ, ਉਹ ਮਾਰੀ ਆ ਜਿਹੜਾ ਝੋਨਾ ਮਈ ਜੂਨ ਦੇ ਵਿੱਚ ਲੱਗ ਜਾਂਦਾ। ਇਹ ਤਾਂ ਬਿਲਕੁਲ ਸਾਡੇ ਬਜ਼ੁਰਗ ਵੀ ਐਡੇ ਕੁਦਰਤ ਦੇ ਪੱਖਧਾਰ ਬੰਦੇ ਸੀਗੇ, ਇਹਨਾਂ ਦਿਨਾਂ ਦੇ ਵਿੱਚ ਤੇ ਜ਼ਮੀਨ ਨੂੰ ਛੇੜਨਾ ਗੁਨਾਹ ਸਮਝਿਆ ਜਾਂਦਾ ਸੀ। ਇਹੋ ਹੀ ਇੱਕ ਸਮਾਂ ਆ ਜਦੋਂ ਸਾਡੀ ਪੈਲੀ ਨੇ ਰੈਸਟ ਕਰਨੀ ਆ, ਉਹਦੀ ਸੋਲਰਾਈਜੇਸ਼ਨ ਹੋਣੀ ਆ, ਸੂਰਜ ਨੇ ਆਪਣੇ ਆਪ ਹੀ ਸਾਰਾ ਕੁਝ ਉੱਲੀਆਂ ਨੂੰ, ਵਾਇਰਸ ਨੂੰ ਖਤਮ ਕਰਨਾ ਹੁੰਦਾ। ਉਹ ਅਸੀਂ ਚੁੱਕ ਗਏ, ਅਸੀਂ ਤਾਂ ਕਣਕ ਇੱਧਰੋਂ ਵੱਢੀ ਆ ਤੇ ਉਸ ਵੇਲੇ ਪੈਲੀਆਂ ਠੰਡੀਆਂ ਸ਼ੁਰੂ ਕਰ ਦਿੱਤੀਆਂ। ਸੋ ਕੁਝ ਮੁਫਤ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਮੁਫਤ ਬਿਜਲੀ, ਉਹਦਾ ਅਸੀਂ ਕ੍ਰੀਏਟਿਵਲੀ ਇਸਤੇਮਾਲ ਨਹੀਂ ਕੀਤਾ। ਹੁਣ ਸਮਾਂ ਆ ਗਿਆ, ਜੇ ਮੈਂ ਜ਼ਿਆਦਾ ਤੁਹਾਡਾ ਸਮਾਂ ਨਾ ਲਵਾਂ, ਮੈਨੂੰ ਲੱਗਦਾ ਵੀ ਜਿਹੜਾ ਤੀਸਰਾ ਸਾਡੇ ਮਿਸ਼ਨ ਦਾ ਅੱਗ ਮੁਕਤ, ਕੱਦੂ ਮੁਕਤ ਤੋਂ ਬਾਅਦ ਜਿਹੜਾ ਝੋਨਾ ਮੁਕਤ ਇੱਕ ਸੈਗਮੈਂਟ ਸੀਗਾ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਵਾ ਉਹ ਗੰਨੇ ਦਾ ਤੇ ਮੈਕਾਨਾਈਜ਼ਡ ਗੰਨੇ ਦੀ ਆ। ਚੌਥੇ ਨੰਬਰ ਤੇ ਜ਼ਹਿਰ ਮੁਕਤ ਵੀ ਤੁਸੀਂ ਇਹਨੂੰ ਕਰ ਲੋਗੇ। ਤੁਹਾਡੇ ਚੋਂ ਜਿੰਨੇ ਵੀ ਬੰਦੇ ਬਾਇਓ ਉਤਪਾਦ ਵਰਤਦੇ ਹੋਣਗੇ, ਅਸੀਂ ਤਾਂ ਆਈ ਪੀ ਐਲ ਬਾਇਓ ਵਰਤੀ ਆ ਝੋਨੇ ਦੇ ਵਿੱਚ ਤੇ ਮੁਰਗੀ ਕੰਪੋਸਟ ਵਰਤੀ ਆ, ਉਹਨੇ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਜਿਹੜੇ ਕੈਮੀਕਲ ਆ ਉਹਨਾਂ ਨੂੰ ਟੇਕ ਓਵਰ ਕਰ ਗਈ ਆ। ਇਹ ਤੋਂ ਵਧੀਆ ਹੋਰ ਗੱਲ ਕੀ ਹੋ ਸਕਦੀ ਹੈ? ਇੱਥੇ ਤੁਹਾਨੂੰ ਜਫਰਵਾਲ ਪਿੰਡ ਦੇ ਵਿੱਚ ਹੀ ਇਹ ਉਦਾਹਰਨ ਮਿਲ ਜੂਗੀ ਵੀ ਮੁਰਗੀ ਕੰਪੋਸਟ ਪਾਈ ਛੇ ਸੱਤ ਬੋਰੀਆਂ, ਉਹ ਹੁਣ ਛੱਡ ਹੀ ਗਿਆ। ਔਰ ਜਿਸ ਤਰ੍ਹਾਂ ਕੈਮੀ ਕੈਮੀਕਲ ਖਾਦਾਂ ਬਾਰੇ ਸਾਡੇ ਨਾਲ ਵਤੀਰਾ ਕੀਤਾ ਜਾ ਰਿਹਾ ਵਾ, ਸਾਨੂੰ ਹੋਰ ਸੰਭਲ ਜਾਣਾ ਚਾਹੀਦਾ। ਸੋ ਜ਼ਹਿਰ ਮੁਕਤ ਵਾਲੇ ਪਾਸੇ ਵੀ ਤੇ ਇਹ ਜਿਹੜਾ ਸਿਸਟਮ ਆ, ਜਦੋਂ ਤੁਸੀਂ ਇਸ ਗੰਨੇ ਨੂੰ ਇੰਨੀ ਬਹੁਭਾਂਤੀ ਕਿਸਮ ਦੇ ਨਾਲ ਵਰਤਣਾ ਸਿੱਖ ਲੋਗੇ ਤੇ ਫਿਰ ਬਾਗਬਾਨੀ ਯੁਕਤ ਹੋ ਹੀ ਗਿਆ ਜੀ। ਇਹ ਬਾਗ ਹੀ ਲੱਗਦਾ ਹੈ ਸਭ ਸਾਰਾ ਸਾਰਾ ਸਾਲ ਇਹਨੇ ਜ਼ਮੀਨ ਦੇ ਉੱਤੇ ਆਪਣੀ ਪਕੜ ਬਣਾ ਕੇ ਰੱਖਣੀ ਆ। ਤੇ ਅਖੀਰੀ ਗੱਲ, ਫਿਰ ਤੁਸੀਂ ਜੁਰਤ ਦੇ ਨਾਲ, ਖਾਸ ਕਰਕੇ ਜਿੰਨੇ ਵੀ ਤੁਸੀਂ ਗੰਨੇ ਲਾਉਣ ਵਾਲੇ ਬੰਦੇ ਜੀ, ਤੁਸੀਂ ਇਹਨਾਂ ਦੇ ਰਾਹੀਂ ਜਾਂ ਇਹਨਾਂ ਕੋਲ ਸਿੱਖੋ ਜਾਂ ਆਪ ਇਹ ਇਹ ਆਪਣਾ ਹੱਕ ਲੈਣਾ ਸਿੱਖੋ, ਤੁਸੀਂ ਕਾਰਬਨ ਕ੍ਰੈਡਿਟ ਕਲੇਮ ਕਰ ਸਕਦੇ ਹੋ। ਮੇਰੇ ਖਿਆਲ ਦੇ ਵਿੱਚ ਗੰਨੇ ਵਾਲੇ ਸਭ ਤੋਂ ਪਹਿਲਾਂ ਕਾਰਬਨ ਕ੍ਰੈਡਿਟ ਕਲੇਮ ਕਰ ਸਕਦੇ ਆ ਵੀ ਲਓ ਜੀ, ਮੈਂ ਦਸ ਕਿੱਲੇ ਗੰਨਾ ਲਾਇਆ ਵਾ ਤੇ ਜਿਹੜਾ ਤੁਹਾਡਾ ਸੀ ਐਸ ਆਰ ਫੰਡ ਆ ਕੰਪਨੀ ਨੇ ਦਿੱਤਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਦੇ ਅਧੀਨ, ਮੈਂ ਉਹਦਾ ਹੱਕਦਾਰ ਹਾਂ। ਔਰ ਸਭ ਤੋਂ ਪਹਿਲਾਂ ਮਿਲ ਵੀ ਹੁਸ਼ਿਆਰਪੁਰ ਚ ਰਿਹਾ, ਜੇ ਤੁਹਾਡੇ ਚੋਂ ਕੋਈ ਹੁਸ਼ਿਆਰਪੁਰ ਵਾਲਾ ਹੋਵੇ ਤੇ ਉਹ ਦੱਸ ਸਕਦਾ, ਕਿਉਂ ਹੁਸ਼ਿਆਰਪੁਰ ਹੀ ਸਾਡੇ ਇਸ ਵੇਲੇ ਪੰਜਾਬ ਦੇ ਫੇਫੜੇ ਬਣੇ ਆ। ਪਰ ਮੈਨੂੰ ਲੱਗਦਾ ਵਾ ਵੀ ਜੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਿੱਖ ਲਿਆ ਤੇ ਤੁਸੀਂ ਕਾਮਯਾਬ ਹੋ ਗਏ ਤੇ ਤੁਹਾਨੂੰ ਫੋਲੋ ਕਰਨ ਵਾਲੀ ਜਨਤਾ ਬੜੀ ਆ। ਮਿੱਲਾਂ ਹੈਗੀਆਂ, ਮਿੱਲਾਂ ਨਵੀਆਂ ਵੀ ਲੱਗ ਜਾਣਗੀਆਂ ਜਾਂ ਮਿੱਲਾਂ ਐਕਸਪੈਂਡ ਹੋ ਜਾਣਗੀਆਂ। ਹੁਣ ਸਾਨੂੰ ਸਾਹਮਣੇ ਨਜ਼ਰ ਆ ਰਿਹਾ ਵਾ, ਇਸ ਵੇਲੇ ਵੀਹ ਤੋਂ ਬਾਈ ਪਰਸੈਂਟ ਐਥਨੋਲ ਦੀ ਮਿਕਸਿੰਗ ਹੋ ਗਈ ਆ, ਇਹਨੂੰ ਤੀਹ ਤੋਂ ਬੱਤੀ ਪਰਸੈਂਟ ਤੇ ਲੈ ਕੇ ਜਾਣ ਦੀ ਕੋਸ਼ਿਸ਼ ਹੈ ਇਹਨਾਂ ਦੀ। ਇਸ ਕਰਕੇ ਉਹਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਜਿਹੜੀ ਆ ਉਹ ਗੰਨੇ ਦੀ ਤੇ ਮੱਕੀ ਦੀ ਇੱਕ ਖਾਸ ਕਿਸਮ ਤੋਂ ਜਿਹੜਾ ਐਥਨੋਲ ਆ ਤੇ ਗੰਨਾ ਜਿਹੜਾ ਸਾਡਾ ਇੱਥੋਂ ਗੁਰਦਾਸਪੁਰ ਦਾ ਤੇ ਹੁਸ਼ਿਆਰਪੁਰ ਦਾ ਗੰਨਾ ਆ, ਉਹਦੇ ਵਿੱਚ ਉਹ ਮਾਤਰਾ ਜ਼ਿਆਦਾ ਪਾਈ ਗਈ ਆ। ਇਸ ਐਡਵਾਂਟੇਜ ਨੂੰ ਸਮਝੋ, ਆਉਣ ਵਾਲੇ ਸਮੇਂ ਨੂੰ ਸਮਝੋ ਤੇ ਐਮਐਸਪੀ ਦਾ ਜਿਹੜਾ ਖੇਡ ਸੀ ਕਣਕ ਝੋਨੇ ਦਾ, ਉਹਦੇ ਵਿੱਚ ਜਿਹੜੀ ਖੱਜਲ ਖੁਆਰੀ ਹੋ ਰਹੀ ਆ ਤੇ ਸਾਡੇ ਨਾਲ ਮਤਲਬ ਇੱਕ ਕਿਸਮ ਦੀ ਅਸੀਂ ਜਲਾਲਤੀ ਵੇਖ ਰਹੇ ਆ, ਉਹਨੂੰ ਸਮਝੋ। ਰੌਲਾ ਸਿਰਫ ਇਹ ਆ, ਉਹ ਕਾਹਲੋਂ ਸਾਹਿਬ ਤੁਹਾਨੂੰ ਦੱਸ ਦੇਣਗੇ ਵੀ ਜਦੋਂ ਅਸੀਂ ਇਸ ਚੀਜ਼ ਨੂੰ ਮਿੱਲਾਂ ਦੇ ਵਿੱਚ ਲੈ ਕੇ ਜਾਂਦੇ ਆ, ਪ੍ਰਾਇਓਰਟੀ ਕੀ ਆ ਤੇ ਪੇਮੈਂਟ ਦਾ ਸਿਸਟਮ ਕੀ ਆ। ਉਹਦੇ ਵਾਸਤੇ ਤੁਹਾਨੂੰ ਇਹ ਜਿਹੜੀ ਸ਼ੂਗਰ ਕੇਨ ਤੁਹਾਡੀ ਆਪਣੀ ਲੋਬੀ ਆ ਮੈਕਨਾਈਜ਼ਡ, ਉਹਨਾਂ ਨੂੰ ਇਕੱਠੇ ਹੋਣਾ ਪੈਣਾ ਵਾ। ਉਹ ਬੇਸ਼ੱਕ ਆਪਣੀ ਯੂਨੀਅਨ ਬਣਾਓ, ਆਪਣੀ ਸੰਸਥਾ ਬਣਾਓ ਤੇ ਟੈਕਨੀਕਲੀ ਤੇ ਬਾਈ ਲਾ ਗੱਲ ਕਰੋ ਦਲੀਲ ਦੇ ਨਾਲ। ਕੋਈ ਬੰਦਾ ਤੁਹਾਨੂੰ ਤੁਹਾਡੀ ਨਾ ਪੇਮੈਂਟ ਰੋਕ ਸਕਦਾ ਵਾ, ਨਾ ਤੁਹਾਡੇ ਆਪਰੇਸ਼ਨ ਰੋਕ ਸਕਦਾ। ਲਾਲਾ ਲਾਲਾ ਦੇ ਦੌਰ ਖਤਮ ਹੋ ਗਿਆ। ਮੈਂ ਇੰਨੀਆਂ ਬੇਨਤੀਆਂ ਦੇ ਨਾਲ ਹੀ ਤੁਸੀਂ ਸਾਡੇ ਇੱਥੇ ਸ਼ਹਿਰ ਆਏ ਜੇ ਬਟਾਲੇ, ਤੁਹਾਡਾ ਸਾਰਿਆਂ ਦਾ ਬੜਾ ਬੜਾ ਧੰਨਵਾਦ, ਜੀ ਆਇਆਂ ਨੂੰ। ਕਿਉਂਕਿ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਕਾਹਲੋਂ ਸਾਹਿਬ ਹੈਗੇ ਇਨਸਾਈਕਲੋਪੀਡੀਆ, ਕਿਤਾਬਾਂ ਵੀ ਬਹੁਤ ਗਿਆਨ ਹੈ, ਇਕੱਲਾ ਖੇਤੀ ਬਾਰੇ ਨਹੀਂ, ਕੋਈ ਜ਼ਿੰਦਗੀ ਬਾਰੇ। ਅਲਟੀਮੇਟਲੀ ਜੇ ਥੋੜ੍ਹੀ ਜਿਹੀ ਸਹਿਜ ਨਾਲ ਜ਼ਿੰਦਗੀ ਜੀਣੀ ਆ ਤੇ ਤਾਂ ਵੀ ਜੇ ਤੁਸੀਂ ਇਹਨਾਂ ਦੀ ਸੰਗਤ ਕਰੋਗੇ ਤੇ ਥੋੜ੍ਹਾ ਜਿਹਾ ਮਨ ਤੁਹਾਡਾ ਸਹਿਜ ਅਵਸਥਾ ਚ ਆ ਜਾਊਗਾ। ਉਹਦਾ ਕਾਰਨ ਹੈ ਉਹ ਚ ਆਉਣਾ ਵੀ ਬੜਾ ਜ਼ਰੂਰੀ ਆ। ਆਲੇ ਦੁਆਲੇ ਦੇਖੋ ਤੁਸੀਂ ਕੀ ਬਣ ਡਿਆ ਵਾ, ਸਾਡੀ ਗਲੋਬਲ ਪੋਲੀਟਿਕਸ ਕੀ ਬਣਦੀ ਆ। ਆਹ ਜਿਹੜਾ ਖਿੱਤਾ ਜਿੱਥੇ ਅਸੀਂ ਬੈਠੇ ਆ, ਜਿੱਥੋਂ ਸਿਕੰਦਰ ਨੂੰ ਜੁੱਤੀਆਂ ਮਾਰ ਕੇ ਵਾਪਸ ਕੱਢਿਆ ਸੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਖਾਸ ਕੇਂਦਰ ਬਿੰਦੂ ਦੇ ਅਧੀਨ ਆ। ਕੀ ਉਸ ਐਡਵਾਂਟੇਜ ਦਾ ਫਾਇਦਾ ਲੈਣ ਵਾਸਤੇ ਤੁਸੀਂ ਮੈਂਟਲੀ ਪ੍ਰਿਪੇਅਰ ਜੇ, ਟੈਕਨੀਕਲੀ ਪ੍ਰਿਪੇਅਰ ਜੇ? ਇਹ ਆਪਣੇ ਆਪ ਨੂੰ ਪੁੱਛੋ ਤੇ ਜੇ ਮੌਕਾ ਮਿਲਿਆ ਵਾ ਤੇ ਆਪਣੇ ਆਪ ਨੂੰ ਇਸ ਮੌਕੇ ਦਾ ਫਾਇਦਾ ਉਠਾ ਕੇ ਤੇ ਕਾਮਯਾਬ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।